ਸਤਿ ਸ੍ਰੀ ਅਕਾਲ ਬਾਈ, ਅੱਜ ਤੁਹਾਨੂੰ ਜੋ ਦਿਖਾਉਣ ਜਾ ਰਹੇ ਹਾਂ ਕਤੂਰੇ। ਤੇ ਹੁਣ ਤੁਸੀਂ ਦੇਖੋ ਬ్రో, ਆਹ ਦੇਖ ਲਓ ਕਤੂਰੇ। ਆ ਭਰਾਵਾ ਬਾਹਲੀ ਜ਼ਿਆਦਾ ਭੌਂਕਦੀ ਰਹਿੰਦੀ ਹੈ ਜਿਹੜੀ ਆਹ ਬੈਠੀ ਇੱਧਰ। ਆਹ ਦੇਖੋ, ਆਹ ਕਾਲੀ ਜਿਹੀ ਜਿਹੜੀ ਹੁਣ ਨੱਕ ਲਾਈ ਅੱਧੀ ਹੈਗੀ, ਤੇ ਇੱਕ ਜਿਹੜੀ ਪਿੱਛੇ ਬੈਠੀ ਹੈ, ਇਹ ਦੋਨੇ ਬਾਹਲੀ ਭੌਂਕਦੀ ਆ। ਇੱਕ ਆ ਇਹਦਾ ਨਾਂ ਗਾ ਲੀਸਾ, ਤੇ ਹੁਣ ਵਿਚਾਰੀ ਇਹ ਇਹਨੂੰ ਨੀਂਦ ਜਿਹੀ ਆਈ ਅੱਧੀ ਹੈਗੀ, ਭੌਂਕੀ ਵੀ ਅੱਧੀ ਆ। ਆਹ ਦੇਖੋ ਵੀ ਬਾਸ਼ੀ ਲਈ ਅੱਧੀ ਹੈਗੀ। ਹੁਣ ਤੁਹਾਨੂੰ ਅਸੀਂ ਸਾਡਾ ਘਰ ਦੀ ਲੰਬਾਈ ਤੇ ਚੌੜਾਈ ਦਿਖਾਉ। ਆਹ ਦੇਖ ਲਓ ਵੀਰੇ, ਉਰੋਂ ਘਰ ਸ਼ੁਰੂ ਹੋ ਜਾਂਦਾ ਤੇ ਹੁਣ ਇਹਦੀ ਲੰਬਾਈ ਚੌੜਾਈ ਤੁਹਾਨੂੰ ਦਿਖਾ ਦਿੰਨੇ ਆ। ਤੇ ਵੀਰੇ ਇੱਧਰ ਵੀ ਇੱਕ ਘਰ ਆ, ਇਹ ਵੀ ਸਾਡੇ ਹੀ ਆ। ਜਿਹੜਾ ਇੱਕ ਆਹ ਗਾ, ਇਹ ਇਹ ਵੀ ਸਾਡੇ ਹੀ ਆ। ਤੇ ਹੁਣ ਆਹ ਅੰਦਰ ਜਾਣ ਵਾਸਤੇ ਗਲੀ ਬਣਾਈ ਗਈ ਹੈ ਇੱਕ ਛੋਟੀ ਜਿਹੀ। ਤੇ ਅੰਦਰ ਭਰਾਵੋ ਤੁਹਾਨੂੰ ਦਿਖਾਉਂਦੇ ਆ ਵੀ ਆਹ ਬਾੜ ਨੂੰ ਰੋਕਣ ਵਾਸਤੇ ਕੀ ਲਾਉਂਦੇ ਹੈਗੇ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਵੀਰੇ, ਦੇਸੀ ਜੁਗਾੜ ਕੀਤਾ ਹੋਇਆ, ਇਹਦੇ ਵਿੱਚ ਇੱਟਾਂ ਰੱਖੀਆਂ ਹੋਈਆਂ, ਇੱਕ ਟਰੰਕ ਜਗ੍ਹਾ। ਤੇ ਹੁਣ ਇਹਨੂੰ ਭੇੜ ਦਿੰਨੇ ਹੈਗੇ। ਤੇ ਹੁਣ ਚੱਲਦੇ ਆ ਸਿੱਧਾ ਅੰਦਰ। ਅੰਦਰ ਭਰਾਵੋ ਸੁੱਤੇ ਪਏ ਆ ਹਾਲੇ ਤਾਂ ਕੇਰਾਂ, ਇੱਕ ਬੰਦਾ ਜਾਗਦਾ ਜਿਹੜਾ ਕਿ ਮੇਨ ਕਰੈਕਟਰ ਸਾਡੇ ਚੈਨਲ ਦਾ। ਤੇ ਹੁਣ ਬਈ ਬੋਲਣਗੇ ਮੇਨ ਬੰਦੇ ਜਿਹੜੇ ਹੈਗੇ ਹੈਗੇ ਚੈਨਲ ਬਣਾਉਣ ਵਾਲੇ। ਬੋਲੋ ਬਾਈ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਸਾਡੇ ਭੈਣ ਭਰਾ ਪੰਜਾਬ ਦੇ ਵਿੱਚੋਂ ਤੁਸੀਂ ਸੁਣਦੇ ਹੋ ਸਾਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਾਕੀ ਅੱਜ ਬਲੌਗ ਇਸ ਕਰਕੇ ਨਹੀਂ ਬਣਿਆ ਸੀ ਬਾਈ, ਕੋਈ ਕੰਮ ਧੰਦਾ ਸੀਗਾ ਜਿਹੜਾ ਕਿ ਜ਼ਰੂਰੀ ਤੇ ਨਹੀਂ ਬਣਾ ਪਾਏ। ਬਾਕੀ ਆਹ ਦੇਖ ਲਓ ਬਾਈ, ਪਰਿਵਾਰ ਤਾਂ ਜੁੱਲੀਆਂ ਦੇ ਵਿੱਚ ਹੀ ਪਿਆ ਹਲੇ।
ਹਲੇ ਤੱਕ ਤਾਂ ਸੁੱਤੇ ਪਏ ਆ।
ਠੀਕ ਆ, ਕੋਈ ਆਪਣੇ ਕੋਲੇ ਲੁੱਕ ਲੁਕਾ ਨਹੀਂ ਹੈਗੀ, ਸਾਰੀ ਰਿਐਲਿਟੀ ਹੈ ਜੀ, ਜੋ ਕੁਝ ਹੈਗੇ ਆ ਤੁਹਾਡੇ ਸਾਹਮਣੇ ਆ। ਬਾਕੀ ਸਾਡੀ ਪਬਲਿਕ ਨੇ, ਸਾਡੇ ਭੈਣ ਭਰਾਵਾਂ ਨੇ, ਪੰਜਾਬ ਦਿਆਂ ਨੇ ਸਪੋਰਟ ਕਰਨੀ ਹੈ, ਉਹ ਤੁਹਾਡੇ ਤੇ ਡਿਪੈਂਡ ਕਰਦਾ ਜੀ। ਕਿਉਂਕਿ ਮੈਂ ਚਾਹੁੰਦਾ ਕਿ ਪੰਜਾਬ ਦੀ ਜਨਤਾ ਨੂੰ ਮੇਰੇ ਬਲੌਗ ਦੇ ਵਿੱਚ, ਸਾਡੇ ਪੂਰੇ ਪਰਿਵਾਰ ਦੇ ਬਲੌਗ ਦੇ ਵਿੱਚ ਕੋਈ ਨਾ ਕੋਈ ਚੰਗੀ ਸਿੱਖ ਮਿਲੇ, ਚੰਗਾ ਮੈਸੇਜ ਜਾਵੇ ਪੰਜਾਬ ਦੀਆਂ ਭੈਣਾਂ ਭਰਾਵਾਂ ਦੇ ਵਿੱਚ। ਇਸੇ ਕਰਕੇ ਅਸੀਂ ਕੋਈ ਚੰਗਾ ਬਲੌਗ ਹੀ ਬਣਾਉਣਾ ਚਾਹੁੰਦੇ ਸੀ, ਸੋ ਨਹੀਂ ਬਣਿਆ। ਪਰ ਅੱਜ ਫਿਰ ਵੀ ਤੁਹਾਡੇ ਲਈ ਆਹ ਗੱਲ ਜ਼ਰੂਰ ਭੇਜ ਦਿੱਤੀ ਹੈ ਕਿ ਅੱਜ ਭਾਈ ਅਸੀਂ ਆਹ ਹਾਲਾਤ ਦੇ ਵਿੱਚ ਯਾਨੀ ਪਏ ਨੇ ਬੰਦੇ, ਆਪਣੇ ਮੈਂਬਰ ਸਾਰੇ ਜੁੱਲੀਆਂ ਦੇ ਵਿੱਚ ਨੇ ਜੀ। ਤੇ ਬਾਕੀ ਅਗਲਾ ਬਲੌਗ ਬਹੁਤ ਹੀ ਛੇਤੀ ਆਊਗਾ, ਅਗਲਾ ਬਲੌਗ ਬਹੁਤ ਹੀ ਛੇਤੀ ਯਾਨੀ ਸਵੇਰ ਤੁਹਾਨੂੰ ਮਿਲੂਗਾ।
ਇੱਕ ਤਾਂ ਦੰਦ ਕੱਢੀ ਜਾਂਦੇ ਆ ਫਿਰ।
ਤਾਂ ਸਾਰੇ ਸਾਥੀਆਂ ਨੂੰ ਧੰਨਵਾਦ ਜੀ।